ਓਏ ਚੰਨੀ ਯਾਰ, ਅੱਜ ਮੂਡ ਬੜਾ ਬੋਰ ਆ। ਚੱਲ ਜੰਗਲ 'ਚ ਚੱਲੀਏ ਯਾਰ, ਪੁਰਾਣੀਆਂ ਯਾਦਾਂ ਤਾਜ਼ਾ ਕਰੀਏ, ਸ਼ਿਕਾਰ ਸਕੂਲ ਖੇਡ ਕੇ ਆਈਏ। ਹੂੰ, ਚੱਕ ਆਪਣਾ ਤੀਰ ਕਮਾਨ, ਫਿਰ ਲੜ ਕੇ ਆਈਏ ਕੋਈ ਸ਼ਿਕਾਰ ਸਕੂਲ। ਉਹ ਕਿਆ ਗੱਲ ਕਰਤੀ? ਕੁੱਤੇ ਸ਼ੇਰਾਂ ਦੇ ਸ਼ਿਕਾਰ ਨਹੀਂ ਕਰਦੇ, ਕਰਦੇ ਨਾ ਕੁੱਤੇ ਬੱਲਿਆ। ਉਹ ਤੂੰ ਕਿੱਥੇ ਸ਼ਿਕਾਰ ਕਰ ਲੇਗਾ? ਉਹ ਅਸੀਂ ਵੀ ਬਹੁਤ ਸ਼ਿਕਾਰ ਕੀਤੇ ਆ, ਸਾਨੂੰ ਪਤਾ ਨਾ ਸ਼ਿਕਾਰ ਕਿੱਦਾਂ ਕਰੀਦੇ ਆ। ਤੁਹਾਨੂੰ ਯਾਰ ਕੀ ਪਤਾ, ਤੁਸੀਂ ਨਿਆਣੇ ਸੀ ਉਦੋਂ ਜਦੋਂ ਮੈਂ ਇੱਕ ਹੱਥ ਨਾਲ ਸ਼ੇਰ ਨੂੰ ਮਾਰ ਕੇ ਮੋਢਿਆਂ ਤੇ ਚੱਕ ਲਿਆ ਹੁੰਦਾ ਸੀ। ਹੈਂ, ਤੁਹਾਨੂੰ ਇਹੀ ਤਾਂ ਪਤਾ ਨਹੀਂਗਾ, ਤੁਸੀਂ ਰਹਿਣ ਦਿਓ। ਮਜੀਠੀਏ, ਤੂੰ ਭਾਜੇਗਾ, ਨਾਲੇ ਤੇਰਾ ਉਹ ਜੀਜਾ ਭਾਜੂ ਠੱਗ। ਐਵੇਂ ਨਾ ਫਸ ਜਾਓ ਜਾ ਕੇ ਸ਼ੇਰ ਕੋਲ, ਸ਼ੇਰ ਦੰਦੀਆਂ ਵੀ ਕਸੂਤੀ ਥਾਂ ਤੇ ਵੜਦਾ। ਉਹ ਨਾ, ਕਸੂਤੀਆਂ ਜਗ੍ਹਾ ਦਾ ਡਰ ਸਾਨੂੰ ਨਹੀਂ ਹੁਣ। ਸਾਡੇ ਇੱਕ ਵਾਰੀ ਕਸੂਤੀਆਂ ਜਗ੍ਹਾ ਤੇ ਦੰਦੀਆਂ ਵੱਢੀਆਂ ਗਈਆਂ, ਹੁਣ ਤਾਂ ਮੰਨੀਏ। ਪਤਾ ਨਹੀਂ ਕਿੰਨੀ ਕੁ ਵਾਰ ਅਸੀਂ ਟੂਆ ਕਟਾਇਆ ਵਾ। ਐਡਾ ਨਹੀਂ ਸਾਨੂੰ ਹੁਣ ਚੱਕਰ। ਹਾਂ, ਐਡਾ ਨਹੀਂ ਚੱਕਰ ਚੁੱਕਰ ਸਾਨੂੰ। ਸ਼ਿਕਾਰ ਖੇਡਣਾ ਤਾਂ ਖੇਡਣਾ, ਤੇਰੇ ਨਾਲ ਵੱਡਾ ਸ਼ੇਰ ਮਾਰੂ ਅੱਜ, ਦੇਖੀ। ਚੱਲ ਦੇਖਦੇ ਹਾਂ ਕੀ ਦਾ ਕਿਤਨਾ ਦਮ।